ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਲਤੋਂ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਸੀਐਮ ਭਗਵੰਤ ਮਾਨ ਦਾ ਪੁਤਲਾ ਜਿਹੜਾ ਹੈਗਾ ਉਹ ਲੱਗਿਆ ਫੂਕਣ ਅੱਜ। ਤੇ ਆਪਣੇ ਨੌਜਵਾਨਾਂ ਨੇ ਤਾਂ ਠੰਡਾ ਵੀ ਨਾਲ ਪਿਲਾਤਾ, ਕਹਿੰਦੇ ਪੈਗ ਵੀ ਲਵਾਉਣਾ ਭਗਵੰਤ ਮਾਨ ਨੂੰ।
ਦੋ ਗਲਾਸ ਪਏ ਨੇ।
ਪੈਗ ਤੋਂ ਬਿਨਾਂ ਕਹਿੰਦੇ ਵੀ ਗੱਲ ਨਹੀਂ ਹੁੰਦਾ ਕੋਈ। ਤੇ ਆਪਣਾ ਲਲਤੋਂ ਕਲਾਂ ਮੁੱਖ ਦਫ਼ਤਰ ਦੇ ਵਿੱਚ ਲੱਗੇ ਆ ਜੀ ਅੱਜ ਇਹਨਾਂ ਦਾ ਸਤਿਕਾਰ ਕਰਨ। ਤੇ ਆਓ ਜੀ, ਭਰਾ ਕਿਹੜੇ ਆ? ਪ੍ਰਧਾਨ ਜੀ ਆਓ। ਲਲਤੋਂ ਕਲਾਂ ਜੀ ਰੋਡ ਦੇ ਉੱਤੇ ਹੋ ਗਏ ਲੇਟ।
ਡੱਬੀ ਤੇਰੇ ਕੋਲ ਆ ਭਾਬੀ? ਹੈਂ? ਡੱਬੀ?
ਦੇਖੋ, ਇਹ ਨਾ ਜੋ ਕਹਿ ਰਹੇ ਨੇ, ਹੁਣ ਬਹਾਨੇ ਲਾ ਰਹੇ ਨੇ ਵੀ ਇਹਦੇ ਨਾਲ ਸੰਬੰਧਿਤ ਮੰਗਾਂ ਨਹੀਂ ਹੈਗੀਆਂ। ਫਿਰ ਦਿੱਲੀ ਜਾਂਦੇ ਆ, ਦਿੱਲੀ ਨਹੀਂ ਜਾਣ ਦਿੰਦੇ ਵੀ ਜਿਹਨਾਂ ਸੰਬੰਧਿਤ ਮੰਗਾਂ ਅਸੀਂ ਉੱਥੇ ਗੱਲ ਕਰ ਲਏ, ਸਾਨੂੰ ਜਾਣ ਦਿਓ ਉੱਥੇ, ਉੱਥੇ ਵੀ ਨਹੀਂ ਜਾਣ ਦੇ ਰਹੇ। ਤੇ ਜੇ ਇੱਥੇ ਆਪ ਗੱਲ ਕਰਦੇ, ਜੋ ਇਹਨਾਂ ਨੇ ਅੱਜ ਕਿਸਾਨਾਂ ਦੇ ਨਾਲ ਕੀਤਾ ਵਾ, ਇੰਨੀ ਧੱਕੇਸ਼ਾਹੀ, ਇਹਦੇ ਚਿੱਤ 'ਚ ਨਾ ਬਹੁਤ ਵੱਡਾ ਭੁਲੇਖਾ ਵਾ ਵੀ ਸ਼ਾਇਦ ਮੈਂ ਸੰਯੁਕਤ ਕਿਸਾਨ ਮੋਰਚੇ ਨੂੰ ਇਸ ਤਰ੍ਹਾਂ ਜਿਹੜਾ ਹੈਗਾ ਦਬਾ ਲੂੰਗਾ। ਇੱਥੇ ਤਾਂ ਹਿਟਲਰ ਵਰਗੇ, ਅਬਦਾਲੀ ਵਰਗੇ ਆ ਕੇ ਚਲੇ ਗਏ। ਪੰਜਾਬੀ ਤਾਂ ਉਹ ਕੌਮ ਆ, ਜਦੋਂ ਦੋ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ, ਦੋ ਸਿੰਘ ਰਹਿ ਗਏ ਸੀ ਨਾ, ਉਹਨਾਂ ਨੇ ਵੀ ਰਾਜ ਆਪਦਾ ਸਥਾਪਿਤ ਕਰਤਾ ਸੀ। ਹੁਣ ਤਾਂ ਸਾਡੀ ਗਿਣਤੀ ਕਰੋੜਾਂ 'ਚ ਆ। ਹੁਣ ਤਾਂ ਇਹ ਭੁਲੇਖਾ ਨਾ ਰੱਖੇ ਭਗਵੰਤ ਮਾਨ ਜਾਂ ਮੋਦੀ ਵੀ ਇਹ ਪੰਜਾਬ ਨੂੰ ਦਬਾ ਲੈਣਗੇ। ਪੰਜਾਬ ਤਾਂ ਅੱਜ ਤੱਕ ਨਾ ਕਿਸੇ ਤੋਂ ਦਬਿਆ, ਨਾ ਇਹਨੇ ਦਬਣਾ। ਤੁਸੀਂ ਜਿਹੜੇ ਹੈ, ਤੁਸੀਂ ਪੰਜਾਬੀ ਹੋ, ਪਰ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਕਠਪੁਤਲੀਆਂ ਬਣ ਕੇ ਰਹਿ ਗਏ। ਤੁਸੀਂ ਉਹ ਕੰਮ ਕਰਦੇ ਹੋ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਚੰਗੇ ਲੱਗਦੇ ਆ। ਮੈਂ ਇੱਕ ਹੋਰ ਬੇਨਤੀ ਕਰਦਾ ਜੀ ਭਰਾਵੋ, ਜੋ ਇਹ ਕਿਸਾਨ ਖਤਮ ਹੋ ਗਿਆ, ਕਿਸਾਨ ਦੇ ਖਤਮ ਹੋਣ ਨਾਲ ਇਹ ਨਾ ਸੋਚਿਓ ਵੀ ਇਕੱਲਾ ਇਹੀ ਖਤਮ ਹੋਣਾ। ਇਹਦੇ ਨਾਲ ਛੋਟੇ ਵੱਡੇ ਮਜ਼ਦੂਰ ਭਾਈਚਾਰਾ ਸਭ ਤੋਂ ਪਹਿਲਾਂ ਖਤਮ ਹੋਣਾ, ਛੋਟਾ ਵਪਾਰੀ ਖਤਮ ਹੋਣਾ, ਛੋਟਾ ਦੁਕਾਨਦਾਰ ਖਤਮ ਹੋਣਾ, ਸਾਰੇ ਨਾਲ ਹੀ ਖਤਮ ਹੋ ਜਾਣੇ ਆ। ਆਪਾਂ ਅਕਸਰ ਦੇਖਦੇ ਆ, ਜੇ ਕਿਤੇ ਇੱਕ ਅੱਧੀ ਫਸਲ ਕਿਸਾਨ ਦੀ ਮਾੜੀ ਰਹਿ ਜਾਵੇ ਤਾਂ ਬਾਜ਼ਾਰ ਦੇ ਵਿੱਚ ਮੰਦਾ ਪੈ ਜਾਂਦਾ। ਫਿਰ ਜਦੋਂ ਬਾਜ਼ਾਰ 'ਚ ਪੁੱਛਦੇ ਆ ਵੀ ਐਤਕੀਂ ਮੰਦਾ ਕਿਉਂ ਆ, ਤਾਂ ਉਹ ਕਹਿ ਦਿੰਦੇ ਆ ਵੀ ਯਾਰ ਐਤਕੀਂ ਕਿਸਾਨ ਦੀ ਫਸਲ ਨਹੀਂ ਲੱਗੀ, ਵੀ ਤਾਂ ਕਰਕੇ ਜਿਹੜਾ ਹੈਗਾ ਵੀ ਮੰਦੀ ਆ ਗਈ। ਕਿਉਂਕਿ ਕਿਸਾਨ ਦੇ ਫਸਲ ਵਧੀਆ ਲੱਗੂਗੀ ਤਾਂ ਹੀ ਪੈਸਾ ਚਾਰੇ ਪਾਸੇ ਘੁੰਮਣਾ, ਉਹਦਾ ਹੱਲ ਹੋਣਾ ਵਾ। ਇਹ ਬਹੁਤ ਵੱਡਾ ਭੁਲੇਖਾ ਜਿਹੜਾ ਹੈਗਾ ਇਹ ਸਰਕਾਰਾਂ ਦੇ ਮਨ ਦੇ ਵਿੱਚ ਵੀ ਸ਼ਾਇਦ ਅਸੀਂ ਇਸ ਤਰ੍ਹਾਂ ਦਬਾ ਲਾਂਗੇ ਪੰਜਾਬ ਨੂੰ, ਇਹ ਨਹੀਂ ਹੋਣਾ। ਤੇ ਲੋਕਾਂ ਨੂੰ ਵੀ ਬੇਨਤੀ ਕਰਦਾ ਮੈਂ ਪੰਜਾਬ ਦਿਆਂ ਨੂੰ, ਜਿੰਨੇ ਮੇਰੇ ਭਰਾ ਨੇ, ਵੀ ਭਾਈ ਨਿਕਲੋ ਬਾਹਰ, ਹੁਣ ਮੌਕਾ, ਜੇ ਨਾ ਨਿਕਲੇ ਫਿਰ ਬਹੁਤ ਦੇਰ ਹੋ ਜਾਊਗੀ। ਆਪਾਂ ਆਪਦੀ ਵਾਰੀ ਦੀ ਜਿਹੜੀ ਹੈਗੀ ਆ ਉਡੀਕ ਨਾ ਕਰੀਏ, ਕਿਉਂ ਆਪਾਂ ਜਿੰਨੇ ਜੋਗੇ ਹੈਗੇ ਆ ਬਾਹਰ ਜ਼ਰੂਰ ਨਿਕਲੀਏ ਸਾਰੇ ਜਾਣੇ, ਹਨਾ। ਤੇ।